ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਵਾਸੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਤਿੰਨਾਂ ਤੋਂ ਵਰਸਾਏ ਹੋਏ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਮੁੱਖ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਗੁਰਨਾਮ ਸਿੰਘ ਜੀ। ਸੋ ਸਾਧ ਸੰਗਤ ਜੀ, ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਉਣ ਕਰਕੇ ਕਾਫੀ ਨਗਰਾਂ ਦੇ ਵਿੱਚ, ਕਾਫੀ ਪਿੰਡਾਂ ਦੇ ਵਿੱਚ ਜ਼ਮੀਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਬਿਆਸਾ ਦਰਿਆ ਹੈ। ਸੋ ਤੇਰਾਂ ਸਤੰਬਰ ਨੂੰ ਮਹਾਂਪੁਰਸ਼ਾਂ ਨੇ ਇਸ ਬੰਨ੍ਹ ਦੀ ਜਿਹੜੀ ਸੇਵਾ ਸੀ ਉਹ ਸ਼ੁਰੂ ਕੀਤੀ ਸੀ। ਸੋ ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ। ਕੱਲ੍ਹ ਰਾਤ ਨੂੰ ਸਾਧ ਸੰਗਤ ਜੀ ਬੰਨ੍ਹ ਦੀ ਸੰਪੂਰਨਤਾਈ ਹੋਈ ਹੈ। ਸੋ ਮਹਾਂਪੁਰਖਾਂ ਦਾ ਕਹਿਣਾ ਹੈ ਸੰਗਤਾਂ ਨੂੰ ਕਿ ਭਾਈ ਜੀ, ਇਸ ਕਰਕੇ ਸਾਧ ਸੰਗਤ ਜੀ ਬੰਨ੍ਹ ਹੈ, ਇਸ ਨੂੰ ਵੀਹ ਫੁੱਟ ਉੱਚਾ ਤੇ ਤੀਹ ਫੁੱਟ ਚੌੜਾ ਕਰਨਾ ਹੈ। ਸੋ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜੀ ਸੇਵਾ ਹੈ ਉਹ ਚੱਲ ਰਹੀ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ। ਮਹਾਂਪੁਰਸ਼ ਆਪ ਹਾਜ਼ਰ ਰਹਿੰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੋ ਅੱਜ ਸਵਾ ਮਹੀਨੇ ਤੋਂ ਉੱਤੇ ਟਾਈਮ ਹੋ ਚੁੱਕਾ ਹੈ, ਇਸ ਬੰਨ੍ਹ ਦੀ ਸੇਵਾ ਚੱਲ ਰਹੀ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਭੈਲ ਜੌਲ, ਮੁੰਡਾ ਪਿੰਡ ਕਲੇਰਾਂ, ਧੂੰਦੇ ਵਾਲਾ ਬੰਨ੍ਹ ਹੈ। ਸੋ ਇਧਰਲੇ ਪਾਸੇ ਜਿਹੜੀ ਪੈਲੀ ਹੈ ਉਹ ਚਾਰ ਹਜ਼ਾਰ ਏਕੜ ਦੇ ਲਗਭਗ ਦੱਸੀ ਗਈ ਹੈ ਵੀਰਾਂ ਨੇ। ਸੋ ਜਿਹੜਾ ਪਾਣੀ ਹੈ ਹੁਣ ਰੁਕ ਚੁੱਕਾ ਹੈ। ਸੋ ਕੁਝ ਸਮਾਂ ਬਾਅਦ ਕੇ ਜਿਹੜਾ ਪਾਣੀ ਹੈ ਉਹ ਘਟ ਜਾਵੇਗਾ। ਸੋ ਜਿਹੜੇ ਕਿਸਾਨ ਵੀਰ ਹਨ ਉਹ ਆਪਣੀਆਂ ਜਿਹੜੀਆਂ ਫਸ- ਫਸਲਾਂ ਹਨ ਉਹ ਕਣਕ ਦੀ ਬਿਜਾਈ ਕਰ ਸਕਦੇ ਨੇ।